ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਆਪ ਲਿਏ ਲੜ ਲਾਏ ਦਰ ਦਰਵੇਸ ਸੇ। ਤਿਨ ਧਨ ਜਣੇਂਦੀ ਮਾਉ ਆਏ ਸਫਲ ਸੇ। ਪਰਵਰਦਗਾਰ ਅਪਾਰ ਅਗੰਮ ਬੇਅੰਤ ਤੂੰ। ਜਿਨੀ ਪਛਾਤਾ ਸੱਚ ਚੁੰਮਾ ਪੈਰ ਮੂੰਹ, ਤੇਰੀ ਪਨਹ ਖੁਦਾਈ ਤੂੰ ਬਖਸ਼ੰਦਗੀ। ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਡਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣ।
ਹਾਥ ਦੇ ਰਾਖੀ ਕਰ ਆਪਣੇ, ਸਦਾ ਸਦਾ ਰੰਗ ਮਾਣ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੀ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਈ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜੀਉ ਪਾਈ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੀ Hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 619 ਤੇ 20 ਅੰਗ ਦੇ ਉੱਤੇ ਸੁਭਾਏਮਾਨ।
ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਮਹੱਲਾ ਪੰਜਵਾਂ ਤੋਂ ਭਾਵ ਕਿ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਇਹ ਬਾਣੀ ਉਚਾਰਨ ਕੀਤੀ ਹੋਈ ਹੈ। ਤੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਕੀ ਸਮਝਾਉਣਾ ਚਾਹੁੰਦੇ ਆ, ਬੜੇ ਧਿਆਨ ਦੇ ਨਾਲ ਆਪਾਂ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਹਮਰੀ ਗਣਤ ਨ ਗਣੀਐ ਕਾਈ, ਆਪਣਾ ਬਿਰਦ ਪਛਾਣ। ਗਣਤ ਹੁੰਦਾ ਗਿਣਤੀ, ਕਿ ਸੱਚੇ ਪਾਤਸ਼ਾਹ ਸਾਡੇ ਵਿੱਚ ਬੜੇ ਮਾੜੇ ਔਗਣ ਨੇ, ਗੁਣ ਕੋਈ ਨਹੀਂ ਹੈ। ਸਾਡੀਆਂ ਇਹ ਗਿਣਤੀਆਂ ਮਿਣਤੀਆਂ ਛੱਡ ਦੀ ਕਿ ਇਹਦੇ ਵਿੱਚ ਆਹ ਵੀ ਔਗਣ ਹੈ, ਆਹ ਵੀ ਔਗਣ ਹੈ। ਸਾਡੇ ਕੋਲੇ ਜੇ ਇੱਕ ਅੱਧਾ ਕੋਈ ਗੁਣ ਹੋਇਆ ਉਹ ਸੱਚੇ ਪਾਤਸ਼ਾਹ ਤੁਸੀਂ ਵੇਖ ਲਿਓ, ਪਰ ਆ ਜਿਹੜੀਆਂ ਸਾਡੇ 'ਚ ਘਾਟਾਂ ਨੇ ਇਹਨਾਂ ਤੇ ਪਰਦਾ ਹੀ ਪਾ ਲਿਓ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਹਮਰੀ ਗਣਤ ਨਾ ਗਣੀਐ ਕਾਈ, ਆਪਣਾ ਬਿਰਦ ਪਛਾਣ। ਕਿ ਪਰਮਾਤਮਾ ਜਿਹੜਾ ਉਹ ਮੁੱਢ ਤੋਂ ਹੀ ਆਪਣੇ ਪਿਆਰਿਆਂ ਦੇ ਕੋਈ ਵੀ ਘਾਟ ਜਿਹੜੀ ਆ ਉਹ ਦੁਨੀਆ ਦੇ ਸਾਹਮਣੇ ਨਹੀਂ ਰੱਖਦਾ। ਜੇ ਸਾਡੀਆਂ ਘਾਟਾਂ ਗੁਰੂ ਗਿਣਨ ਲੱਗ ਜੇ ਫਿਰ ਤੇ ਸਾਡੇ 'ਚ ਇੰਨੀਆਂ ਘਾਟਾਂ ਨੇ ਕਿ ਬੰਦਾ ਕਿਸੇ ਵੀ ਤਰੀਕੇ ਦੇ ਨਾਲ ਗੁਰੂ ਤੋਂ ਛੁੱਟ ਨਹੀਂ ਸਕਦਾ। ਗੁਰੂ ਸਾਹਿਬ ਕਹਿੰਦੇ ਐ ਕਿ ਲੇਖਾ ਕਤੇ ਨਾ ਛੁੱਟੀਐ, ਖਿੰਨ ਖਿੰਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਕੇ ਸਾਡਾ ਲੇਖਾ ਨਾ ਤੁਸੀਂ ਖੋਲਿਓ, ਸਾਡੀ ਵਹੀ ਨਾ ਖੋਲਿਓ। ਜੇ ਕਿਤੇ ਸਾਡਾ ਲੇਖਾ ਕੱਢ ਲਿਆ ਤੁਸੀਂ ਨੇ ਫਿਰ ਨਹੀਂ ਅਸੀਂ ਬਖਸ਼ੇ ਜਾਣੇ। ਜੇ ਸਾਡੀ ਵਹੀ ਕੱਢ ਲਈ ਕਿਤੇ ਫਿਰ ਨਹੀਂ ਅਸੀਂ ਬਖਸ਼ੇ ਜਾਣੇ। ਇੱਥੇ ਗੁਰੂ ਸਾਹਿਬ ਕਹਿ ਰਹੇ ਆ, ਹਮਰੇ ਗਣਤ ਨਾ ਗਣੀਐ ਕਾਏ, ਆਪਣਾ ਬਿਰਦ ਪਛਾਣ, ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਕਿ ਪਰਮਾਤਮਾ ਨੇ ਸਾਡੇ ਸਿਰ ਤੇ ਹੱਥ ਰੱਖਿਆ ਕਿ ਸਾਨੂੰ ਉਸ ਪਰਮਾਤਮਾ ਦੇ ਨਾਲ ਜੋੜਤਾ, ਸਦਾ ਹੀ ਸਾਡੇ ਅੰਦਰ ਆਨੰਦ ਪੈਦਾ ਹੋ ਗਿਆ। ਰੰਗ ਦਾ ਭਾਵ ਹੁੰਦਾ ਆਨੰਦ, ਕਿ ਸਾਡੇ ਅੰਦਰ ਹਮੇਸ਼ਾ ਹੀ ਆਨੰਦ ਪੈਦਾ ਹੋ ਗਿਆ। ਹਾਥ ਦੇ ਰਾਖੇ ਕਰ ਆਪਣੇ, ਕਿ ਪਰਮਾਤਮਾ ਨੇ ਆਪਣੇ ਸੇਵਕਾਂ ਦੇ ਸਿਰ ਦੇ ਉੱਤੇ ਆਪਣਾ ਹੱਥ ਰੱਖਿਆ ਹਾਥ ਦੇ ਰਾਖੇ ਕਰੇ ਆਪਣੇ ਸਦਾ ਸਦਾ ਰੰਗ ਮਾਣ। ਕੋਈ ਦਿਨ ਐਸਾ ਨਹੀਂ ਕਿ ਬੰਦਾ ਉਦਾਸ ਹੋ ਜੇ, ਸਦਾ ਹੀ ਉਸ ਪਰਮਾਤਮਾ ਦੇ ਰੰਗ ਵਿੱਚ, ਖੁਸ਼ੀਆਂ ਦੇ ਵਿੱਚ, ਆਨੰਦ ਵਿੱਚ ਰਹਿਣ ਲੱਗ ਜਾਂਦਾ। ਫਿਰ ਸਾਚਾ ਸਾਹਿਬ ਸਦ ਮਿਹਰਬਾਨ, ਜਿਹੜਾ ਪਰਮਾਤਮਾ ਹੈ, ਜਿਹੜਾ ਸਾਡਾ ਗੁਰੂ ਹੈ, ਜਿਹੜੇ 35 ਮਹਾਂਪੁਰਸ਼ਾਂ ਦੀ ਬਾਣੀ ਹੈ, ਇਹ ਸਾਚੀ ਹੈ, ਇਹ ਸਾਚਾ ਸਾਹਿਬ ਹੈ। ਸਾਚਾ ਸਾਹਿਬ ਸਦ ਮਿਹਰਬਾਨ। ਮਿਹਰਬਾਨ ਦਾ ਭਾਵ ਹੁੰਦਾ ਕਿਰਪਾ, ਕਿ ਗੁਰੂ ਕਦੇ ਵੀ ਸਾਡੇ ਤੇ ਨਾਰਾਜ਼ ਨਹੀਂ ਹੁੰਦਾ, ਇਹ ਹਮੇਸ਼ਾ ਹੀ ਸਾਡੇ ਤੇ ਕਿਰਪਾ ਬਣਾ ਕੇ ਰੱਖਦਾ, ਮਿਹਰਬਾਨ, ਖੁਸ਼ ਰਹਿੰਦਾ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਬੰਦ ਪਾਇਆ, ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਮੇਰਾ ਕੰਮ ਬਣ ਰਿਹਾ ਸੀ, ਪਰ ਫਲਾਣੇ ਬੰਦੇ ਨੇ ਜਾ ਕੇ ਉੱਥੇ ਸ਼ਿਕਾਇਤ ਕਰਤੀ, ਮੇਰਾ ਕੰਮ ਬਣਨੋਂ ਰਹਿ ਗਿਆ। ਇੱਥੇ ਗੁਰੂ ਸਾਹਿਬ ਕਹਿੰਦੇ ਆ ਕਿ ਜਿਹੜੇ ਤੇਰੇ ਅੰਦਰ ਵਿਕਾਰ ਨੇ, ਉਹ ਤੈਨੂੰ ਮਾੜੇ ਪਾਸੇ ਲੈ ਕੇ ਜਾਂਦੇ, ਅਸੀਂ ਉਹਨਾਂ ਨੂੰ ਬੰਨ ਪਾਤਾ, ਰੋਕਤਾ ਉਹਨਾਂ ਨੂੰ, ਹੁਣ ਉਹ ਤੈਨੂੰ ਤੰਗ ਨਹੀਂ ਕਰਨਗੇ। ਬੰਦ ਪਾਇਆ ਮੇਰਾ ਸਤਿਗੁਰ ਪੂਰਾ। ਇਹ ਪੂਰਾ ਸਤਿਗੁਰੂ ਕਰ ਸਕਦਾ। ਜਿਹੜੇ ਕੱਚੇ ਪਿੱਲੇ ਨੇ, ਉਹ ਤੇ ਆਪ ਵਿਕਾਰਾਂ ਦੇ ਵਿੱਚ ਡੁੱਬੇ ਪਏ ਐ, ਉਹ ਤੇ ਅੱਜ ਵੀ ਸਜ਼ਾਵਾਂ ਪੂਰੀਆਂ ਕਰ ਰਹੇ ਐ, ਅੱਜ ਵੀ ਜੇਲ੍ਹਾਂ ਦੇ ਵਿੱਚ ਖੱਚਤ ਹੋ ਰਹੇ ਐ। ਪਰ ਜਿਹੜਾ ਮੇਰਾ ਪੂਰਾ ਸਤਿਗੁਰੂ ਹੈ ਨਾ ਜੇ, ਉਹ ਜੇ ਜੇਲ੍ਹ 'ਚ ਵੀ ਗਏ ਨੇ ਤਾਂ ਕਿਸੇ ਦੇ ਭਲੇ ਵਾਸਤੇ ਗਏ ਨੇ, ਪਰ ਜੇ ਅੱਜ ਵਾਲੇ ਜੇਲ੍ਹਾਂ 'ਚ ਗਏ ਨੇ, ਉਹ ਕੁਕਰਮਾਂ ਕਰਕੇ ਗਏ ਐ। ਇੱਥੇ ਗੁਰੂ ਸਾਹਿਬ ਕਹਿ ਰਹੇ ਆ, ਬੰਦ ਪਾਇਆ ਮੇਰਾ ਸਤਿਗੁਰ ਪੂਰੇ। ਉਹ ਤੇ ਸਾਨੂੰ ਵੀ ਬੰਧਨਾਂ ਤੋਂ ਰੋਕ ਦਿੰਦਾ, ਸਾਡੇ ਅੰਦਰ ਵੀ ਜੇ ਵਿਕਾਰ ਚੱਲਦੇ ਐ ਉਹਨਾਂ ਨੂੰ ਵੀ ਰੋਕ ਦਿੰਦਾ, ਤੇ ਉਹਨਾਂ ਦੇ ਅੰਦਰ ਆਪਣੇ ਕੋਈ ਵਿਕਾਰ ਨਹੀਂ ਸੀ, ਪਰ ਜਿਹੜੇ ਅੱਜ ਵਾਲੇ ਨੇ ਉਹ ਤੇ ਆਪਾਂ ਵੇਖਿਆ ਹੀ ਹੈ। ਬੰਦ ਪਾਇਆ ਮੇਰਾ ਸਤਿਗੁਰ ਪੂਰਾ, ਹੋਈ ਸਰਬ ਕਲਿਆਣ। ਫਿਰ ਕਹਿੰਦੇ ਸਾਰੇ ਸੁੱਖ ਮਿਲ ਜਾਂਦੇ, ਸਰਬ ਕਲਿਆਣ। ਕਲਿਆਣ ਦਾ ਭਾਵ ਸੁੱਖ, ਸਰਬ ਦਾ ਭਾਵ ਸਾਰਿਆਂ ਤਰ੍ਹਾਂ ਦੇ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਜਿਸ ਪਰਮਾਤਮਾ ਨੇ ਆ ਜੀਉ ਸਰੀਰ, ਜੀਉ ਜਿੰਦ, ਆ ਪਾਏ ਪਿੰਡ, ਪਿੰਡ ਭਾਵ ਕਿ ਆ ਸਰੀਰ, ਕਿ ਜਿਸ ਪਰਮਾਤਮਾ ਨੇ ਆ ਸਰੀਰ ਦੇ ਵਿੱਚ ਜਿੰਦ ਪਾਈ ਹੈ, ਜਿਹਨੇ ਇਸ ਸਰੀਰ ਨੂੰ ਸਾਜਿਆ, ਉਹ ਫਿਰ ਸਾਨੂੰ ਪਹਿਨਣ ਵਾਸਤੇ ਵੀ ਦੇਊਗਾ, ਖਾਣ ਵਾਸਤੇ ਵੀ ਦੇਊਗਾ, ਪਰ ਮਿਹਨਤ ਸਾਨੂੰ ਆਪ ਕਰਨੀ ਪੈਣੀ ਹੈ, ਕਿਉਂਕਿ ਉਸ ਪਰਮਾਤਮਾ ਨੇ ਇੱਕੋ ਵਾਰ ਖਜ਼ਾਨਾ ਜਿਹੜਾ ਉਹ ਸਾਨੂੰ ਦੇਤਾ, ਉਹਦੇ ਵਿੱਚੋਂ ਹੁਣ ਅਸੀਂ ਮਿਹਨਤ ਕਰਕੇ ਕੱਢਣਾ, ਖਾਣ ਵਾਸਤੇ ਕੱਢ ਲਈਏ, ਪਹਿਨਣ ਵਾਸਤੇ ਕੱਢ ਲਈਏ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਉਹਨੇ ਕਿਸੇ ਵੀ ਚੀਜ਼ ਦੀ ਘਾਟ ਨਹੀਂ ਰੱਖੀ। ਜੇ ਘਾਟਾਂ ਨੇ ਤਾਂ ਉਹ ਸਾਡੇ 'ਚ ਨੇ ਜੀ। ਜਿੱਦੇ ਸਾਡੀਆਂ ਘਾਟਾਂ ਪੂਰੀਆਂ ਹੋ ਗਈਆਂ, ਪਰਮਾਤਮਾ ਨੇ ਕਿਸੇ ਚੀਜ਼ ਦੀ ਤੋੜ ਰਹਿਣ ਨਹੀਂ ਦੇਣੀ। ਆਪਣੇ ਦਾਸ ਕੀ ਆਪ ਪੈਜ ਰਾਖੇ, ਨਾਨਕ ਸਦ ਕੁਰਬਾਨ। ਜਿਹੜਾ ਉਹਦਾ ਬਣ ਜਾਂਦਾ, ਉਹਦੀ ਫਿਰ ਲਾਜ ਆਪ ਰੱਖਦਾ। ਅੰਦਰ ਸਭਾ ਦੁਸ਼ਾਸਨ ਹੈ, ਮੱਥੇ ਵਾਲ ਦਰੋਪਤੀ ਆਂਦੇ। ਦੂਤਾਂ ਨੂੰ ਫਰਮਾਇਆ ਨੰਗੀ ਕਰੋ ਪੰਚਾਲੀ ਬਾਂਦੇ, ਕਿ ਦ੍ਰੋਪਦੀ ਨੂੰ ਖਿੱਚ ਕੇ ਵਾਲਾਂ ਤੋਂ ਲਿਆਂਦਾ। ਅੰਦਰ ਸਭਾ ਦੁਸ਼ਾਸਨ ਹੈ, ਦੁਸ਼ਾਸਨ ਦੀ ਸਭਾ ਦੇ ਵਿੱਚ ਅੰਦਰ ਖਿੱਚ ਕੇ ਲਿਆਂਦਾ ਕੇਸਾਂ ਤੋਂ ਫੜ ਕੇ, ਤੇ ਉੱਥੇ ਕਿਹਾ ਕਿ ਇਹਨੂੰ ਭਾਈ ਸਾਰਿਆਂ ਦੇ ਸਾਹਮਣੇ ਨਗਨ ਕਰ ਦਿਓ, ਵਸਤਰ ਉਤਾਰ ਦਿਓ ਇਹਦੇ। ਪਰ ਉਹਨੇ ਆਪਣੇ ਪ੍ਰਮਾਤਮਾ ਨੂੰ ਯਾਦ ਕੀਤਾ ਤੇ ਕਹਿੰਦੇ ਉਹਨੂੰ ਕੋਈ ਉੱਥੇ ਨਗਨ ਨਹੀਂ ਕਰ ਸਕਿਆ, ਵਸਤਰ ਨਹੀਂ ਉਤਾਰ ਸਕਿਆ। ਜੇ ਅਸੀਂ ਵੀ ਪਰਮਾਤਮਾ ਦੇ ਨਾਲ ਜੁੜਾਂਗੇ, ਸਾਡੀ ਵੀ ਪੈਜ ਰੱਖੂਗਾ ਪਰਮਾਤਮਾ। ਆਪਣੇ ਦਾਸ ਕੀ ਆਪ ਪੈਜ ਰਾਖੇ, ਉਹ ਆਪਣੇ ਸੇਵਕਾਂ ਦੀ ਆਪ ਪੈਜ ਰੱਖਦਾ। ਨਾਨਕ ਸਦ ਕੁਰਬਾਨ, ਐਸੇ ਗੁਰੂ ਤੋਂ ਫਿਰ ਸਦਕੇ ਜਾਈਏ, ਕੁਰਬਾਨ ਜਾਈਏ। ਜਿਵੇਂ ਅਸੀਂ ਕਿਸੇ ਦੇ ਵਿਆਹ 'ਚ ਜਾਂਦੇ ਆ ਨਾ, 150 ਰੁਪਈਆ ਉੱਥੇ ਅਸੀਂ ਪਾ ਕੇ ਆਉਂਦੇ ਆ, ਭਾਵ ਕਿ ਉਹ ਲਿਖਿਆ ਨਹੀਂ ਜਾਂਦਾ ਕਿ ਮੈਂ ਤੈਨੂੰ ਦੇ ਕੇ ਆਇਆ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਆ ਕਿ ਅਸੀਂ ਉਹਦੇ ਤੋਂ ਕੁਰਬਾਨ ਜਾਈਏ। ਇਹ ਨਾ ਫਿਰ ਕਹੀਏ ਕਿ ਮੈਂ ਤੇਰੇ ਤੋਂ ਕੁਰਬਾਨੀ ਦਿੱਤੀ, ਨਹੀਂ। ਜਿਹੜਾ ਕਿਸੇ ਤੋਂ ਕੁਰਬਾਨ ਹੋ ਜੇ ਉਹ ਫਿਰ ਦੱਸਿਆ ਨਹੀਂ ਜਾਂਦਾ, ਉਹ ਗਿਣਤੀ 'ਚ ਨਹੀਂ ਹੁੰਦਾ। ਉਹ ਤੇ ਫਿਰ ਆਪਣੇ ਪਿਆਰਿਆਂ ਦੇ ਲਈ ਬਹੁਤ ਕੁਝ ਕਰਦੇ ਆ ਗੁਰੂ ਸਾਹਿਬ। ਅਸੀਂ ਵੀ ਫਿਰ ਗੁਰੂ ਤੋਂ ਕੁਰਬਾਨ ਹੋਈਏ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੇ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।